ਇੱਕ ਵਾਹਨ ਹੈ, ਇੱਕ ਆਧੁਨਿਕ ਵਾਹਨ ਜੋ ਹੜ੍ਹ ਪ੍ਰਭਾਵਿਤ ਲੋਕਾਂ ਨੂੰ, ਜਿਹੜੇ ਪੀੜਿਤ ਲੋਕ ਨੇ, ਉਹਨਾਂ ਨੂੰ ਬਚਾਉਣ ਦੇ ਵਿੱਚ ਕਾਫੀ ਜ਼ਿਆਦਾ ਸਹਾਇਕ ਬਣ ਰਿਹਾ, ਇੱਕ ਵਰਦਾਨ ਬਣ ਕੇ ਨਿਕਲ ਕੇ ਸਾਹਮਣੇ ਆਇਆ। ਜੀ ਹਾਂ, ਬਿਲਕੁਲ ਅਸੀਂ ਉਸੇ ਵਾਹਨ ਦੀ ਗੱਲ ਕਰ ਰਹੇ ਹਾਂ ਜਿਸ ਦੇ ਉੱਪਰ ਐਲਓਪੀ ਪ੍ਰਤਾਪ ਸਿੰਘ ਬਾਜਵਾ ਵੀ ਜਿਹੜੇ ਸੀਗੇ ਸਵਾਰ ਹੋ ਕੇ ਆਏ ਸੀ। ਤਾਂ ਅੱਜ ਉਸੇ ਫੈਕਟਰੀ ਦੇ ਵਿੱਚ ਪਹੁੰਚੇ ਹਾਂ ਜਿੱਥੇ ਇਹ ਵਾਹਨ ਜਿਹੜਾ ਆ ਬਣਾਇਆ ਜਾਂਦਾ। ਬਹੁਤ ਹੀ ਹਾਈਲੀ ਮੋਡੀਫਾਈਡ ਹੈ, ਬਿਲਕੁਲ ਆਧੁਨਿਕ ਤਕਨੀਕਾਂ ਦੇ ਨਾਲ ਲੈਸ ਹੈ। ਟਾਇਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਆਫ ਰੋਡਿੰਗ ਟਾਇਰ ਇਸ ਦੇ ਪਾਏ ਹੋਏ ਨੇ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਵੱਧ ਤੋਂ ਵੱਧ 45 ਕਿਲੋਮੀਟਰ ਦੀ ਸਪੀਡ ਦੇ ਨਾਲ ਇਹ ਜਿਹੜਾ ਵਾਹਨ ਹੈ ਭੱਜ ਸਕਦਾ ਹੈ ਤੇ ਪਾਣੀ ਦੇ ਵਿੱਚ ਬਹੁਤ ਹੀ ਆਸਾਨੀ ਦੇ ਨਾਲ ਜਾ ਸਕਦਾ ਹੈ, ਫਲੋਟਿੰਗ ਕਰ ਸਕਦਾ ਹੈ ਤੇ ਉੱਬੜ ਖਾਬੜ ਜਿੰਨੇ ਵੀ ਰਸਤੇ ਨੇ ਉਹਨਾਂ ਰਸਤਿਆਂ ਦੇ ਵਿੱਚ ਵੀ ਬਹੁਤ ਹੀ ਆਸਾਨੀ ਦੇ ਨਾਲ ਇਹ ਜੋਂਗਾ, ਜੋ ਕਿ ਤੁਸੀਂ ਦੇਖ ਰਹੇ ਹੋ, ਉੱਥੇ ਜਾ ਸਕਦਾ ਹੈ।
ये पानी के अंदर भी जा सकती है गाड़ी, ये पानी के ऊपर तैरती है, जस्ट लाइक अ बोट। जैसे बोट तैरती है वैसे ये हमारी गाड़ी भी तैरती है पानी के ऊपर, चाहे जितना मर्जी गहरा पानी हो। JSW gecko Motors जो कंपनी है जो इस गाड़ी को बना रही है, वो पिछले 2 सालों से हम कंपनी चला रहे हैं यहीं पे, और यहीं पे गाड़ियाँ बनी हैं, जो 96 गाड़ी हमने आर्मी को दी हैं और भी कई सारे ऑर्डर्स हैं जो इसी के साथ गए हुए हैं।
कितने लोग हैं जो मैक्सिमम इस गाड़ी में बैठ सकते हैं?
इस गाड़ी के अंदर मैक्सिमम 9 लोग बैठ सकते हैं, जो सीटिंग कैपेसिटी है। 7 बंदे पीछे बैठ सकते हैं और एक ड्राइवर को ड्राइवर आगे बैठ सकता है। ये जो टायर हैं हमारे, जो नॉर्मल टायर होते हैं उनमें जो हवा होती है वो लगभग 32-40 PSI के आसपास होती है, लेकिन जो ये टायर हैं ये लो प्रेशर टायर है। इसके अंदर जो PSI है वो सिर्फ 1.2 या 1.4 PSI होती है। इसको बोलते हैं लो प्रेशर टायर। सो इसीलिए ये टायर ये काम कर पाते हैं जो और गाड़ियां नहीं कर पाती। मान लीजिए किसी भी एक टायर के नीचे अगर कोई पत्थर आता है तो जो ये टायर है उसका शेप ले लेता है और जो हवा इस टायर के अंदर थी वो तीनों टायर्स के अंदर इक्वली डिस्ट्रीब्यूट हो जाती है।
डिस्ट्रीब्यूट हो जाएगी।
तो उसकी वजह से क्या होता है कि जब भी आप किसी पत्थर के ऊपर से भी जाएंगे तो आपको नहीं पता लगेगा कि आप किसी पत्थर के ऊपर से निकल रहे हैं। तो ये एक बहुत ही यूनिक फीचर है इसके टायर्स का और गाड़ी का।
Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜ। ਇੱਥੇ ਇੱਕ ਪਾਸੇ ਪੰਜਾਬ ਦੇ ਵਿੱਚ ਹੜ੍ਹ ਆਇਆ ਹੋਇਆ ਹੈ, ਸਥਿਤੀ ਜਿਹੜੀ ਹੈ ਬਹੁਤ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ, ਉੱਥੇ ਹੀ ਦੂਸਰੇ ਪਾਸੇ ਇੱਕ ਵਾਹਨ ਹੈ, ਇੱਕ ਆਧੁਨਿਕ ਵਾਹਨ ਜੋ ਹੜ੍ਹ ਪ੍ਰਭਾਵਿਤ ਲੋਕਾਂ ਨੂੰ, ਜਿਹੜੇ ਪੀੜਿਤ ਲੋਕ ਨੇ, ਉਹਨਾਂ ਨੂੰ ਬਚਾਉਣ ਦੇ ਵਿੱਚ ਕਾਫੀ ਜ਼ਿਆਦਾ ਸਹਾਇਕ ਬਣ ਰਿਹਾ, ਇੱਕ ਵਰਦਾਨ ਬਣ ਕੇ ਨਿਕਲ ਕੇ ਸਾਹਮਣੇ ਆਇਆ। ਜੀ ਹਾਂ, ਬਿਲਕੁਲ ਅਸੀਂ ਉਸੇ ਵਾਹਨ ਦੀ ਗੱਲ ਕਰ ਰਹੇ ਹਾਂ ਜਿਸ ਦੇ ਉੱਪਰ ਐਲਓਪੀ ਪ੍ਰਤਾਪ ਸਿੰਘ ਬਾਜਵਾ ਵੀ ਜਿਹੜੇ ਸੀਗੇ ਸਵਾਰ ਹੋ ਕੇ ਆਏ ਸੀ। ਤਾਂ ਅੱਜ ਉਸੇ ਫੈਕਟਰੀ ਦੇ ਵਿੱਚ ਪਹੁੰਚੇ ਹਾਂ ਜਿੱਥੇ ਇਹ ਵਾਹਨ ਜਿਹੜਾ ਆ ਬਣਾਇਆ ਜਾਂਦਾ। ਸੋ ਬਿਲਕੁਲ ਤੁਹਾਨੂੰ ਵਾਹਨ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਬਿਲਕੁਲ ਇਹ ਉਹ ਵਾਹਨ ਹੈ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਇਹ ਜੋਂਗਾ ਜਿਹੜਾ ਕਿ ਆਪਾਂ ਨਾਰਮਲ ਪੰਜਾਬੀ ਭਾਸ਼ਾ ਦੇ ਵਿੱਚ ਕਹਿ ਦਿੰਦੇ ਆ। ਤੇ ਜੇਕਰ ਗੱਲ ਕੀਤੀ ਜਾਵੇ ਤਾਂ ਆਮ ਤੌਰ ਤੇ ਇਹ ਜਿਹੜਾ ਵਾਹਨ ਹੈ ਬਹੁਤ ਤੇਜ਼ ਗਤੀ ਦੇ ਨਾਲ ਭੱਜਦਾ ਹੈ ਤੇ ਇਸ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹੜ੍ਹ ਆਇਆ ਹੋਇਆ, ਉਸ ਹੜ੍ਹ ਦੇ ਵਿੱਚ ਇਹ ਵਾਹਨ ਜਿਹੜਾ ਆ ਕਿਤੇ ਨਾ ਕਿਤੇ ਵਰਦਾਨ ਬਣ ਕੇ ਸਾਬਤ ਹੋ ਰਿਹਾ, ਕਿਉਂਕਿ ਜਿਹੜੇ ਹੜ੍ਹ ਪ੍ਰਭਾਵਿਤ ਲੋਕ ਨੇ ਉਹਨਾਂ ਪਿੰਡਾਂ ਦੇ ਵਿੱਚ ਇਸ ਵਾਹਨ ਨੂੰ ਜਿਹੜਾ ਆ ਆਰਮੀ ਦੇ ਵੱਲੋਂ ਮੈਦਾਨ ਦੇ ਵਿੱਚ ਉਤਾਰਿਆ ਗਿਆ। ਤੇ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ, ਇਸ ਦੇ ਉੱਪਰ ਬੈਠ ਕੇ ਕਈ ਲੋਕਾਂ ਦਾ ਹੁਣ ਤੱਕ ਰੈਸਕਿਊ ਵੀ ਜਿਹੜਾ ਆ ਉਹ ਕੀਤਾ ਜਾ ਚੁੱਕਿਆ। ਤਾਂ ਅਸੀਂ ਆਮ ਭਾਸ਼ਾ ਦੇ ਵਿੱਚ ਇਸ ਨੂੰ ਕਹਿ ਲਓ ਕਿ ਜੋਂਗਾ ਕਹਿੰਦੇ ਆ, ਪਰ ਜੇਕਰ ਇਸ ਦਾ ਨਾਮ, ਅਸਲ ਨਾਮ ਜੇਕਰ ਜਾਣਨ ਦੀ ਕੋਸ਼ਿਸ਼ ਕਰੀਏ ਤਾਂ ਇਸ ਦਾ ਨਾਮ ਹੈਗਾ SMVN 1200 Ator, ਜੋ ਕਿ JSW ਜਿਹੜੀ ਕੰਪਨੀ ਹੈ ਉਹਨਾਂ ਦੇ ਵੱਲੋਂ ਬਣਾਇਆ ਗਿਆ। ਸੋ ਬਿਲਕੁਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਜੇਕਰ ਗੱਲ ਕੀਤੀ ਜਾਵੇ ਇਸ ਦੀ ਖੂਬੀਆਂ ਦੀ ਤਾਂ ਇਹ ਬਹੁਤ ਹੀ ਹਾਈਲੀ ਮੋਡੀਫਾਈਡ ਹੈ, ਬਿਲਕੁਲ ਆਧੁਨਿਕ ਤਕਨੀਕਾਂ ਦੇ ਨਾਲ ਲੈਸ ਹੈ। ਟਾਇਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਆਫ ਰੋਡਿੰਗ ਟਾਇਰ ਇਸ ਦੇ ਪਾਏ ਹੋਏ ਨੇ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਵੱਧ ਤੋਂ ਵੱਧ 45 ਕਿਲੋਮੀਟਰ ਦੀ ਸਪੀਡ ਦੇ ਨਾਲ ਇਹ ਜਿਹੜਾ ਵਾਹਨ ਹੈ ਭੱਜ ਸਕਦਾ ਹੈ ਤੇ ਪਾਣੀ ਦੇ ਵਿੱਚ ਬਹੁਤ ਹੀ ਆਸਾਨੀ ਦੇ ਨਾਲ ਜਾ ਸਕਦਾ ਹੈ, ਫਲੋਟਿੰਗ ਕਰ ਸਕਦਾ ਹੈ ਤੇ ਉੱਬੜ ਖਾਬੜ ਜਿੰਨੇ ਵੀ ਰਸਤੇ ਨੇ ਉਹਨਾਂ ਰਸਤਿਆਂ ਦੇ ਵਿੱਚ ਵੀ ਬਹੁਤ ਹੀ ਆਸਾਨੀ ਦੇ ਨਾਲ ਇਹ ਜੋਂਗਾ, ਜੋ ਕਿ ਤੁਸੀਂ ਦੇਖ ਰਹੇ ਹੋ, ਉੱਥੇ ਜਾ ਸਕਦਾ ਹੈ, ਯਾਨੀ ਕਿ ਆਫ ਰੋਡਿੰਗ ਦੇ ਲਈ ਵੀ ਸਪੈਸ਼ਲੀ ਯੂਜ਼ ਕੀਤਾ ਜਾਂਦਾ ਹੈ। ਸੋ ਬਿਲਕੁਲ ਇਸ ਸਮੇਂ ਜਿਹੜਾ ਆ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਜੋਂਗੇ ਦੀ, ਜੋ ਕਿ ਇਹਨਾਂ ਸਮਿਆਂ ਦੇ ਵਿੱਚ ਕਿਤੇ ਨਾ ਕਿਤੇ ਵਰਦਾਨ ਬਣ ਕੇ ਜਿਹੜਾ ਆ ਉਹ ਸਾਬਤ ਹੁੰਦਾ ਹੋਇਆ ਵੀ ਨਜ਼ਰ ਆਇਆ। ਸੋ ਬਿਲਕੁਲ ਕਹੂੰਗਾ ਕਿ ਇੱਕ ਪਾਸੇ ਨਜ਼ਰ ਮਾਰੀ ਜਾਵੇ, ਦੇਖਿਓ ਫੈਕਟਰੀ ਦੇ ਵਿੱਚ ਹੋਰ ਵੀ ਸਾਰੇ ਕਈ ਜੋਂਗੇ ਨੇ ਜੋ ਕਿ ਕੰਪਨੀ ਦੇ ਵੱਲੋਂ ਤਿਆਰ ਕੀਤੇ ਜਾ ਰਹੇ ਨੇ, ਜਿਸ ਤੋਂ ਬਾਅਦ ਇਹਨਾਂ ਨੂੰ ਅੱਗੇ ਜਿਹੜਾ ਆ ਹੜ੍ਹ ਪੀੜਿਤ ਜਿਹੜੇ ਲੋਕ ਨੇ ਉਹਨਾਂ ਦੀ ਸਹਾਇਤਾ ਦੇ ਲਈ ਜਿਹੜਾ ਆ ਅੱਗੇ ਭੇਜਿਆ ਜਾਵੇਗਾ। ਸੋ ਬਿਲਕੁਲ ਸਾਡੇ ਨਾਲ ਇੱਥੇ ਕੰਪਨੀ ਦੇ ਕੰਮ ਕਰਨ ਵਾਲੇ ਕਰਮਚਾਰੀ ਵੀ ਨੇ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਕੀ ਨਾਮ ਹੈ ਤੁਹਾਡਾ?
मेरा नाम गौरव शर्मा है।
ओके।
मैं इस कंपनी में एज ए प्रोडक्शन इंजीनियर काम करता हूँ।
तो सर, ये जो है Ator 1200, इसकी खास खूबी क्या है? देखा हमने वीडियोस में भी जिस तरीके से ये हड़ प्रभावित लोगों को बचाने में काम आ रहा है, एक वरदान की तरह काम कर रहा है, पानी में बहुत आसानी से ये फ्लोटिंग कर रहा है कहीं ना कहीं।
हाँ जी, बिल्कुल सर, ये हमारी गाड़ी का एक वन ऑफ the feature है कि ये पानी के अंदर भी जा सकती है गाड़ी। ये पानी के ऊपर तैरती है, जस्ट लाइक अ बोट। जैसे बोट तैरती है वैसे ये हमारी गाड़ी भी तैरती है पानी के ऊपर, चाहे जितना मर्जी गहरा पानी हो।
तो मैक्सिमम कितनी स्पीड होती है इसकी, कितनी स्पीड में ये भाग
अगर आप पानी की बात करो तो जो इसकी मैक्सिमम स्पीड है वो 6 किलोमीटर की है और अगर आप सड़क पे चलाते हो या रोड पे चलाते हो तो 40 किलोमीटर।
तो बेसिकली ये जो JSW company है वो कितने सालों से इस गाड़ी को है जो बना रही है?
JSW gecko Motors जो कंपनी है जो इस गाड़ी को बना रही है, वो पिछले 2 सालों से हम कंपनी चला रहे हैं यहीं पे और यहीं पे गाड़ियाँ बनी हैं, जो 96 गाड़ी हमने आर्मी को दी हैं और भी कई सारे ऑर्डर्स हैं जो इसी के साथ गए हुए हैं।
ओके, सो अभी भी हमने देखा कि जिस तरीके से बात हो रही थी, जितने भी जहाँ पर बाढ़ आई हुई है उन क्षेत्रों में इन्हें भेजा जाएगा रेस्क्यू के लिए, तो कहीं ना कहीं वरदान निकल के सामने आ रहे हैं। तो कितने लोग हैं जो मैक्सिमम इस गाड़ी में बैठ सकते हैं?
इस गाड़ी के अंदर मैक्सिमम 9 लोग बैठ सकते हैं जो सीटिंग कैपेसिटी है, 7 बंदे पीछे बैठ सकते हैं और एक ड्राइवर को ड्राइवर आगे बैठ सकता है।
और अगर वेट की बात की जाए, अगर बाकी सामान वगैरह रखना होगा तो कितने किलो वेट की क्वांटिटी होती
जो इसकी कैपेसिटी है वो 1200 केजी की है। ये अपने साथ 1200 केजी जो चाहे वो पर्सन कैरी करे या सामान कैरी करे, वो 1200 केजी ले जा सकती है अपने साथ।
ओके, तो सर ये चलता कैसे है? पेट्रोल वगैरह से चलता है?
जी नहीं, ये डीजल से चलता है। इसका जो इंजन है वो 1800 सीसी 55 हॉर्स पावर का इंजन है इसका, जो 190 न्यूटन मीटर टॉर्क देता है 1600 आरपीएम।
तो अगर इसके टायरों की बात की जाए, हमने देखा बहुत ही कह लो कि ज़्यादा मजबूत भी नहीं है, बट फिर भी एक खूबी है कि जैसे क्या इनका वेट कम होता है जिसकी वजह से फ्लोटिंग वगैरह करते हैं?
नहीं सर, इसका वेट कम नहीं होता और ना ही इसकी क्वालिटी में कोई फ़र्क है। एक्चुअली ये बहुत कम यूज़ होने वाले और बहुत ही यूनिक टेक्नोलॉजी है। ये जो टायर हैं हमारे, जो नॉर्मल टायर होते हैं उनमें जो हवा होती है वो लगभग 32-40 PSI के आसपास होती है, लेकिन जो ये टायर हैं ये लो प्रेशर टायर है। इसके अंदर जो PSI है वो सिर्फ 1.2 या 1.4 PSI होती है। इसको बोलते हैं लो प्रेशर टायर। सो इसीलिए ये टायर ये काम कर पाते हैं जो और गाड़ियाँ नहीं कर पाती। जो मेन पानी में फ्लोटेशन का काम है वो यही टायर करते हैं। यही उस गाड़ी को आगे प्रोपेल करने में और पीछे प्रोपेल करने में यही टायर यूज़ होते हैं, क्योंकि इनके जो आप ये ट्रेड्स देख रहे हो ये स्पेशली डिज़ाइंड है जो कि पानी को आगे और पीछे की तरफ प्रोपेल करते हैं।
और ऊबड़ खाबड़ जैसे रास्ते वगैरह होते हैं, वहां पर भी बड़ी आसानी से चल सकता है ये?
हाँ जी, बिल्कुल चल सकता है सर। इसके अंदर एक यूनिक फीचर है कि मान लीजिए किसी भी एक टायर के नीचे अगर कोई पत्थर आता है तो जो ये टायर है उसका शेप ले लेता है और जो हवा इस टायर के अंदर थी वो तीनों टायर्स के अंदर इक्वली डिस्ट्रीब्यूट हो जाती है।
डिस्ट्रीब्यूट हो जाएगी।
तो उसकी वजह से क्या होता है कि जब भी आप किसी पत्थर के ऊपर से भी जाएंगे तो आपको नहीं पता लगेगा कि आप किसी पत्थर के ऊपर से निकल रहे हैं। तो ये एक बहुत ही यूनिक फीचर है इसके टायर्स का और गाड़ी का।
ਸੋ ਬਿਲਕੁਲ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਦੇਖ ਸਕਦੇ ਹੋ ਇਹ ਜਿਹੜਾ ਜੁੰਗਾ ਆ, JSW company ਦੇ ਵੱਲੋਂ 2 ਸਾਲ ਪਹਿਲਾਂ ਇਸ ਨੂੰ ਬਣਾਉਣਾ ਸ਼ੁਰੂ ਕੀਤਾ ਗਿਆ ਹੈ, ਜਿਸ ਤੋਂ ਬਾਅਦ ਕਈ ਅਜਿਹੇ ਵਾਹਨ ਜਿਹੜੇ ਨੇ, ਆਧੁਨਿਕ ਵਾਹਨ ਨੇ ਜਿਹੜੇ ਫੌਜੀਆਂ ਨੂੰ ਦਿੱਤੇ ਗਏ ਨੇ, ਇੰਡੀਅਨ ਆਰਮੀ ਨੂੰ ਦਿੱਤੇ ਗਏ ਨੇ, ਜਿਸ ਤੋਂ ਬਾਅਦ ਇਸ ਸਮੇਂ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਭੇਜ ਕੇ ਜਿਹੜਾ ਲੋਕਾਂ ਦਾ ਰੈਸਕਿਊ ਕਰਨ ਦੇ ਲਈ ਇਸ ਵਾਹਨ ਨੂੰ ਜਿਹੜਾ ਆ ਵਰਤਿਆ ਜਾ ਰਿਹਾ। ਸੋ ਬਿਲਕੁਲ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਲਗਾਤਾਰ ਹੜ੍ਹਾਂ ਦੀ ਮਾਰ ਜਿਹੜਾ ਪੰਜਾਬ ਝੱਲ ਰਿਹਾ, 20 ਤੋਂ 25 ਪਿੰਡ ਕਹੇ ਜਾ ਰਹੇ ਨੇ ਕਿ ਇਸ ਸਮੇਂ ਲਗਭਗ ਡੁੱਬ ਚੁੱਕੇ ਨੇ ਹੜ੍ਹਾਂ ਦੇ ਨਾਲ। ਉੱਥੇ ਹੀ ਇਹ ਵਾਹਨ ਜਿਹੜਾ ਆ ਬਿਲਕੁਲ ਬਹੁਤ ਹੀ ਵਧੀਆ ਤਰੀਕੇ ਨਾਲ ਲੋਕਾਂ ਨੂੰ ਬਚਾਉਣ ਦਾ ਕੰਮ ਕਰ ਰਿਹਾ। ਸੋ ਬਿਲਕੁਲ ਬੀਤੇ ਕੁਝ ਦਿਨਾਂ ਦੇ ਵਿੱਚ ਅਸੀਂ ਇਸ ਦੀਆਂ ਕੁਝ ਤਸਵੀਰਾਂ ਵੀ ਵਾਇਰਲ ਹੁੰਦੀਆਂ ਹੋਈਆਂ ਦੇਖੀਆਂ, ਜਿਸ ਦੇ ਉੱਪਰ ਐਲਓਪੀ ਪ੍ਰਤਾਪ ਸਿੰਘ ਬਾਜਵਾ ਵੀ ਜਿਹੜੇ ਸਵਾਰ ਹੋ ਕੇ ਆਏ ਸੀ, ਜਿਸ ਤੋਂ ਬਾਅਦ ਇੰਡੀਅਨ ਆਰਮੀ ਵੀ ਜਿਹੜੀ ਹੈ ਇਸ ਵਾਹਨ ਨੂੰ ਲੈ ਕੇ ਲੋਕਾਂ ਦਾ ਰੈਸਕਿਊ ਕਰਦੇ ਹੋਏ ਵੀ ਨਜ਼ਰ ਆਈ ਸੀਗੀ। ਸੋ ਬਿਲਕੁਲ ਤੁਹਾਡੇ ਤਕਰੀਬਨ ਇਹ ਸਾਰੀ ਜਾਣਕਾਰੀ ਪਹੁੰਚਾਈ ਹੈ, ਕਿਉਂਕਿ ਕਿਸ ਤਰੀਕੇ ਦੇ ਨਾਲ JSW company ਹੈ 2 ਸਾਲਾਂ ਤੋਂ ਇਸ ਨੂੰ ਬਣਾ ਰਹੀ ਹੈ, ਕਿਉਂਕਿ ਇਸ ਸਮੇਂ ਸਭ ਤੋਂ ਵੱਧ ਲੋੜ ਹੈ ਪੰਜਾਬ ਨੂੰ ਬਚਾਉਣ ਦੀ, ਜਿੱਥੇ ਪੂਰਾ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬੀ ਫਿਲਮ ਇੰਡਸਟਰੀ ਹੋ ਗਈ, ਸਿੰਗਿੰਗ ਇੰਡਸਟਰੀ ਹੋ ਗਈ, ਸਾਰੇ ਜਿਹੜੇ ਗੀਤਕਾਰ ਤੇ ਐਕਟਰ ਨੇ ਲਗਾਤਾਰ ਪੰਜਾਬ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਉੱਥੇ JSW company ਦੇ ਵੱਲੋਂ ਵੀ ਇੱਕ ਵੱਡਾ ਉਪਰਾਲਾ ਕੀਤਾ ਗਿਆ, ਇਸ ਵਾਹਨ ਨੂੰ ਜਿਹੜਾ ਆ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਮੈਦਾਨ 'ਚ ਉਤਾਰਿਆ ਤਾਂ ਕਿ ਲੋਕਾਂ ਨੂੰ ਜਿਹੜਾ ਆ ਰੈਸਕਿਊ ਕੀਤਾ ਜਾਵੇ ਅਤੇ ਪੰਜਾਬ ਨੂੰ ਬਚਾਇਆ ਜਾ ਸਕੇ। ਕੈਮਰਾਮੈਨ ਅਸ਼ੋਕ ਦੇ ਨਾਲ ਮੈਂ ਵਿਵੇਕ ਰਾਜ, Nirpakh Post.